ਜੋ ਆਪਣੇ ਆਪ ਨੂੰ ਬਹੁਤ ਜ਼ਿਆਦਾ ਪਾਵਰਫੁਲ, ਅਮੀਰ ਲੋਕਾਂ ਤੋਂ, ਗਰੀਬ ਲੋਕਾਂ ਤੋਂ ਉਹ ਨਫ਼ਰਤ ਕਰਦੇ ਨੇ ਤੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਸ਼ੁੱਧ ਸਮਝਦੇ ਨੇ, ਉਹ ਕਦੇ ਵੀ ਅਮੀਰ ਨਹੀਂ ਹੋ ਸਕਦੇ। ਜੇ ਦੇਖਿਆ ਜਾਵੇ, ਜੋ ਪੈਸਾ ਉਹਨਾਂ ਕੋਲੇ ਆਉਂਦਾ, ਜੋ ਘਰ-ਬਾਰ ਬਣਿਆ ਹੈ, ਉਹ ਗਰੀਬਾਂ ਤੋਂ ਹੀ ਸਟਾਰਟਿੰਗ ਹੁੰਦਾ। ਜੋ ਉਹਨਾਂ ਨੂੰ ਪ੍ਰੋਫਿਟ ਮਿਲਦਾ ਹੈ, ਉਹ ਗਰੀਬਾਂ ਤੋਂ ਹੀ ਮਿਲਦਾ ਹੈ। ਜੇ ਦੇਖਿਆ ਜਾਵੇ, ਜੋ ਇੰਨਾ ਪੈਸਾ ਦੁਨੀਆ ਦੇ ਵਿੱਚ ਚੱਲ ਰਿਹਾ, ਉਹ ਇਕੱਲਾ ਅਮੀਰਾਂ ਕੋਲ ਨਹੀਂ, ਉਹ ਹਰ ਇੱਕ ਦੇ ਹੱਥ ਦੇ ਵਿੱਚ ਦੀ ਹੋ ਕੇ ਜਾ ਰਿਹਾ, ਉਹ ਚੱਲਦਾ ਗਾ, ਉਹ ਗਤੀ ਕਰ ਰਿਹਾ ਗਾ। ਜੇ ਦੇਖਿਆ ਜਾਵੇ ਤਾਂ ਜੋ ਇਹਨਾਂ ਦੇ ਘਰ ਬਣਾਏ ਜਾਂਦੇ ਨੇ, ਉਹ ਮਜ਼ਦੂਰ ਹੀ ਹੁੰਦੇ ਆ ਨਾ, ਗਰੀਬ ਲੋਕ ਹੀ ਹੁੰਦੇ ਆ। ਉਹਨਾਂ ਤੋਂ ਨਫ਼ਰਤ ਕਿਉਂ? ਕਦੇ ਨਹੀਂ ਨਫ਼ਰਤ ਕਰਨੀ ਚਾਹੀਦੀ ਗੀ। ਅਮੀਰ ਗਰੀਬ ਇਸ ਧਰਤੀ 'ਤੇ ਕੋਈ ਨਹੀਂ। ਜਿਸ ਦਾ ਦਿਲ ਅਮੀਰ ਆ, ਉਹੀ ਅਮੀਰ ਆ। ਪੈਸੇ, ਦੌਲਤ, ਧਨ ਦੌਲਤ ਦੇ ਨਾਲ ਕੋਈ ਵੀ ਅਮੀਰ ਨਹੀਂ ਹੁੰਦਾ। ਹਮੇਸ਼ਾ ਅਮੀਰ ਦਿਲ ਤੋਂ ਹੀ ਹੁੰਦਾ ਹੈ।